ਰੋਟੀ ਖਾਂਦੇ ਹੋ ਜਾਂ ਫਿਰ ਚੌਲ, ਤੁਹਾਡੀ ਸਿਹਤ ਲਈ ਆਖਿਰਕਾਰ ਇਸ ਦੇ ਵਿੱਚੋਂ ਕੀ ਹੈ ਬਿਹਤਰ? ਤਾਂ 99% ਲੋਕਾਂ ਨੂੰ ਨਹੀਂ ਪਤਾ ਕਿ ਉਹਨਾਂ ਦੀ ਸਿਹਤ ਦੇ ਅਨੁਸਾਰ ਉਹਨਾਂ ਨੂੰ ਜ਼ਿਆਦਾ ਕੀ ਖਾਣਾ ਚਾਹੀਦਾ ਹੈ। ਭਾਰਤੀ ਪਕਵਾਨਾਂ ਵਿੱਚ ਰੋਟੀ ਅਤੇ ਚੌਲ ਦੋਵਾਂ ਦਾ ਆਪਣਾ ਮਹੱਤਵ ਹੈ ਅਤੇ ਇਹ ਸਾਡੀ ਖੁਰਾਕ ਦਾ ਇੱਕ ਮਹੱਤਵਪੂਰਨ ਹਿੱਸਾ ਹਨ। ਬਹੁਤ ਸਾਰੇ ਲੋਕ ਹਰ ਖਾਣੇ ਵਿੱਚ ਚੌਲਾਂ ਨੂੰ ਲਾਜ਼ਮੀ ਮੰਨਦੇ ਹਨ, ਜਦੋਂ ਕਿ ਦੂਸਰੇ ਰੋਟੀ ਨੂੰ ਪੇਟ ਭਰਨ ਅਤੇ ਸੰਤੁਲਿਤ ਖੁਰਾਕ ਦਾ ਮੁੱਖ ਸਰੋਤ ਮੰਨਦੇ ਨੇ। ਹਾਲਾਂਕਿ ਅਕਸਰ ਇਹ ਸਵਾਲ ਉੱਠਦਾ ਹੈ ਕਿ ਇੱਕ ਰੋਟੀ ਕਿੰਨੇ ਚੌਲਾਂ ਦੇ ਬਰਾਬਰ ਹੁੰਦੀ ਹੈ ਅਤੇ ਸਿਹਤ ਦੇ ਦ੍ਰਿਸ਼ਟੀਕੋਣ ਤੋਂ ਕਿਹੜਾ ਵਧੇਰੇ ਲਾਭਦਾਇਕ ਹੈ। ਜਦੋਂ ਪੋਸ਼ਣ ਅਤੇ ਕੈਲੋਰੀ ਦੀ ਗੱਲ ਆਉਂਦੀ ਹੈ ਤਾਂ ਰੋਟੀ ਅਤੇ ਚੌਲਾਂ ਵਿੱਚ ਥੋੜ੍ਹਾ ਜਿਹਾ ਅੰਤਰ ਹੁੰਦਾ ਹੈ। ਰੋਟੀ ਵਿੱਚ ਫਾਈਬਰ, ਪ੍ਰੋਟੀਨ ਅਤੇ ਆਇਰਨ ਦੀ ਮਾਤਰਾ ਵਧੇਰੇ ਹੁੰਦੀ ਹੈ, ਜੋ ਹੌਲੀ-ਹੌਲੀ ਪਚਦੀ ਹੈ ਅਤੇ ਪੇਟ ਨੂੰ ਲੰਬੇ ਸਮੇਂ ਲਈ ਭਰੀ ਰੱਖਦੀ ਹੈ। ਦੂਜੇ ਪਾਸੇ ਚੌਲ ਹਲਕਾ ਹੁੰਦਾ ਅਤੇ ਤੇਜ਼ੀ ਨਾਲ ਪਚਦੇ ਨੇ ਤੇ ਜਿਸ ਨਾਲ ਬਿਮਾਰ ਜਾਂ ਕਮਜ਼ੋਰ ਲੋਕਾਂ ਲਈ ਇਹ ਆਸਾਨ ਹੋ ਜਾਂਦਾ ਹੈ। ਤੇ ਇਸ ਲੇਖ ਵਿੱਚ ਦੱਸਦੇ ਹਾਂ ਕਿ ਅਸੀਂ ਰੋਟੀ ਅਤੇ ਚੌਲਾਂ ਦੇ ਸਿਹਤ ਲਾਭਾਂ, ਕੈਲਰੀਆਂ, ਫਾਈਬਰ ਅਤੇ ਊਰਜਾ ਸੰਭਾਵਨਾ ਦੀ ਤੁਲਨਾ ਕਰਾਂਗੇ ਅਤੇ ਖੋਜ ਕਰਾਂਗੇ ਕਿ ਉਹਨਾਂ ਨੂੰ ਸੰਤੁਲਿਤ ਖੁਰਾਕ ਵਿੱਚ ਕਿਵੇਂ ਸ਼ਾਮਿਲ ਕੀਤਾ ਜਾ ਸਕਦਾ ਹੈ। ਸਭ ਤੋਂ ਪਹਿਲਾਂ ਆਉਂਦੀ ਹੈ ਕੈਲਰੀ ਦੀ ਤੁਲਨਾ। ਇੱਕ ਦਰਮਿਆਨੀ ਆਕਾਰ ਦੀ ਕਣਕ ਦੀ ਰੋਟੀ ਲਗਭਗ 40 ਗ੍ਰਾਮ ਆਟੇ ਤੋਂ ਬਣਾਈ ਜਾਂਦੀ ਹੈ ਅਤੇ ਇਸ ਦੇ ਵਿੱਚ ਲਗਭਗ 120 ਕੈਲਰੀਆਂ ਹੁੰਦੀਆਂ ਨੇ। ਇਸ ਦੌਰਾਨ ਪੱਕੇ ਹੋਏ ਚੌਲ ਲਗਭਗ 100 ਗ੍ਰਾਮ ਦੇ ਇੱਕ ਰੋਟੀ ਕਟੋਰੇ ਵਿੱਚ ਲਗਭਗ 130 ਤੋਂ 140 ਕੈਲਰੀਆਂ ਹੁੰਦੀਆਂ ਨੇ। ਤੇ ਇਸ ਦਾ ਮਤਲਬ ਹੈ ਕਿ ਕੈਲਰੀਆਂ ਦੇ ਮਾਮਲੇ ਵਿੱਚ ਇੱਕ ਰੋਟੀ ਨੂੰ ਲਗਭਗ ਅੱਧੇ ਕੱਪ ਚੌਲਾਂ ਦੇ ਬਰਾਬਰ ਮੰਨਿਆ ਜਾ ਸਕਦਾ ਹੈ। ਦੂਜਾ, ਫਾਈਬਰ ਅਤੇ ਪੋਸ਼ਣ ਵਿੱਚ ਅੰਤਰ। ਰੋਟੀ ਵਿੱਚ ਚੌਲਾਂ ਨਾਲੋਂ ਜ਼ਿਆਦਾ ਫਾਈਬਰ, ਆਇਰਨ ਅਤੇ ਪ੍ਰੋਟੀਨ ਹੁੰਦਾ ਹੈ। ਜੀ ਹਾਂ, ਇੱਕ ਹੌਲੀ-ਹੌਲੀ ਪਚਦਾ ਹੈ ਅਤੇ ਤੁਹਾਨੂੰ ਲੰਬੇ ਸਮੇਂ ਲਈ ਭਰਿਆ ਰੱਖਦਾ ਹੈ। ਇਸ ਦੇ ਲਈ ਰੋਟੀ ਉਹਨਾਂ ਲੋਕਾਂ ਲਈ ਵਧੇਰੇ ਫਾਇਦੇਮੰਦ ਹੈ ਜੋ ਭਾਰ ਘਟਾ ਰਹੇ ਹਨ ਅਤੇ ਸ਼ੂਗਰ ਦੇ ਮਰੀਜ਼ ਨੇ। ਦੂਜੇ ਪਾਸੇ ਚੌਲਾਂ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਅਤੇ ਇਹ ਹਲਕਾ ਹੁੰਦਾ ਹੈ ਤੇ ਜਿਸ ਦੇ ਨਾਲ ਇਹ ਜਲਦੀ ਪਚ ਜਾਂਦਾ ਹੈ ਅਤੇ ਉਹਨਾਂ ਲੋਕਾਂ ਲਈ ਖਾਣਾ ਆਸਾਨ ਹੈ ਜੋ ਬਿਮਾਰ ਜਾਂ ਕਮਜ਼ੋਰ ਹਨ, ਕਿਉਂਕਿ ਇਹ ਪੇਟ ਤੇ ਜ਼ਿਆਦਾ ਭਾਰ ਨਹੀਂ ਪਾਉਂਦਾ। ਊਰਜਾ ਅਤੇ ਬਲੱਡ ਸ਼ੂਗਰ ਤੇ ਪ੍ਰਭਾਵ। ਰੋਟੀ ਅਤੇ ਚੌਲ ਦੋਵੇਂ ਕਾਰਬੋਹਾਈਡਰੇਟ ਨਾਲ ਭਰਪੂਰ ਹੁੰਦੇ ਨੇ, ਜੋ ਸਰੀਰ ਨੂੰ ਊਰਜਾ ਪ੍ਰਦਾਨ ਕਰਦੇ ਨੇ। ਫਰਕ ਇਹ ਹੈ ਕਿ ਚੌਲਾਂ ਵਿੱਚ ਫਾਈਬਰ ਘੱਟ ਹੁੰਦਾ ਹੈ ਅਤੇ ਇਹ ਬਲੱਡ ਸ਼ੂਗਰ ਨੂੰ ਤੇਜ਼ੀ ਨਾਲ ਵਧਾ ਸਕਦਾ ਹੈ, ਜਦੋਂ ਕਿ ਰੋਟੀ ਬਲੱਡ ਸ਼ੂਗਰ ਨੂੰ ਸਥਿਰ ਰੱਖਣ ਵਿੱਚ ਮਦਦ ਕਰਦੀ ਹੈ। ਸੰਤੁਲਿਤ ਖੁਰਾਕ ਦੇ ਲਈ ਸੁਝਾਅ। ਜੇਕਰ ਤੁਸੀਂ ਸੰਤੁਲਿਤ ਖੁਰਾਕ ਚਾਹੁੰਦੇ ਹੋ ਤਾਂ ਦਿਨ ਵੇਲੇ ਰੋਟੀ ਅਤੇ ਰਾਤ ਨੂੰ ਚੌਲ ਖਾਣਾ ਸਭ ਤੋਂ ਵਧੀਆ ਹੈ। ਵਿਕਲਪਿਕ ਤੌਰ ਤੇ ਚੌਲਾਂ ਦੀ ਥਾਂ ਬਰਾਊਨ ਰਾਈਸ ਜਾਂ ਬਾਜਰੇ ਦੀ ਰੋਟੀ, ਜਵਾਰ, ਬਾਜਰਾ, ਰਾਗੀ ਖਾਣ ਦੇ ਨਾਲ ਪੋਸ਼ਣ ਹੋਰ ਵੱਧ ਸਕਦਾ ਹੈ। ਤੇ ਅਖੀਰ ਦੇ ਵਿੱਚ ਇਹ ਵੀ ਤੁਹਾਨੂੰ ਸਲਾਹ ਦਵਾਂਗੇ ਕਿ ਤੁਸੀਂ ਆਪਣੇ ਡਾਕਟਰ ਨੂੰ ਵੀ ਇੱਕ ਵਾਰੀ ਸਲਾਹ ਮਸ਼ਵਰਾ ਕਰ ਸਕਦੇ ਹੋ ਜਾਂ ਫਿਰ ਆਪਣੇ ਨਿਊਟ੍ਰੀਸ਼ਨਿਸਟ ਨੂੰ ਵੀ ਸਲਾਹ ਮਸ਼ਵਰਾ ਕਰ ਸਕਦੇ ਹੋ ਕਿ ਤੁਹਾਡੇ ਸਰੀਰ ਦੇ ਵਾਸਤੇ ਜ਼ਿਆਦਾ ਸਿਹਤਮੰਦ ਕੀ ਹੈ। ਅਗਰ ਕਿਸੇ ਨੂੰ ਚੌਲਾਂ ਤੋਂ ਐਲਰਜੀ ਹੈ, ਕਿਸੇ ਨੂੰ ਵੀਟ ਤੋਂ ਯਾਨੀ ਕਣਕ ਤੋਂ ਐਲਰਜੀ ਹੈ, ਤਾਂ ਉਹ ਅਲੱਗ ਤਰੀਕੇ ਦਾ ਆਟਾ ਵਰਤ ਸਕਦੇ ਨੇ ਤੇ ਚੌਲਾਂ ਦੀ ਥਾਂ ਵਾਈਟ ਰਾਈਸ, ਬਰਾਊਨ ਰਾਈਸ ਜਿਹੜੇ ਉਹਨਾਂ ਦੇ ਸਰੀਰ ਦੇ ਲਈ ਸਹੀ ਨੇ, ਉਸ ਨੂੰ ਅਪਣਾ ਸਕਦੇ ਨੇ।